ਪੰਜਾਬ ਦਾ ਪਾਵਰ ਲਿਫਟਿੰਗ ਪੈਰਾ ਓਲੰਪਿਕ ਦਾ ਆਫਿਸ ਜਿਹੜਾ ਹੈ ਉਹ ਖੋਲ੍ਹਿਆ ਗਿਆ ਹੈ, ਜਿਸ ਦਾ ਉਦਘਾਟਨ ਆਲ ਇੰਡੀਆ ਦੇ ਜਿਹੜੇ ਪਾਵਰ ਲਿਫਟਿੰਗ ਪੈਰਾ ਓਲੰਪਿਕ ਦੇ ਚੇਅਰਮੈਨ ਹੈ ਜੇਪੀ ਸਿੰਘ ਅਤੇ ਉਹਨਾਂ ਦੇ ਨਾਲ ਵਾਈਸ ਚੇਅਰਮੈਨ ਸੱਤਿਆ ਪ੍ਰਕਾਸ਼ ਸਾਗਵਾਨ ਖੁਦ ਸਮਾਣਾ ਪਹੁੰਚੇ, ਉਹਨਾਂ ਦਫ਼ਤਰ ਖੋਲ੍ਹਿਆ ਔਰ ਯੋਗੇਸ਼ ਸ਼ਰਮਾ ਨੂੰ ਪੰਜਾਬ ਦਾ ਡਾਇਰੈਕਟਰ ਡਿਵੈਲਪਮੈਂਟ ਦਾ ਜਿਹੜਾ ਨਿਯੁਕਤੀ ਪੱਤਰ ਸੌਂਪਿਆ ਗਿਆ ਕਿ ਉਹਨਾਂ ਦੇ ਦੁਆਰਾ ਇਸ ਪੰਜਾਬ ਦੇ ਵਿੱਚ ਜਿਹੜੇ ਦਿਵਿਆਂਗ ਖਿਡਾਰੀ ਹੈ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਨੂੰ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦੇ ਵਿੱਚ ਇੱਕ ਵੱਖਰੀ ਪ੍ਰਤਿਭਾ ਹੁੰਦੀ ਹੈ, ਦੂਜੇ ਖਿਡਾਰੀ ਨਾਲੋਂ ਵੀ ਉਹ ਚੰਗਾ ਪ੍ਰਦਰਸ਼ਨ ਕਰ ਸਕਦੇ ਹੈ। ਉਹਨਾਂ ਖਿਡਾਰੀਆਂ ਦੇ ਲਈ ਇਹ ਦਫ਼ਤਰ ਸਮਾਣਾ ਦੇ ਵਿੱਚ ਖੋਲ੍ਹਿਆ ਗਿਆ। ਯੋਗੇਸ਼ ਸ਼ਰਮਾ ਨੇ ਜਾਣਕਾਰੀ ਦਿੱਤੀ ਕਿ ਇਸ ਦੇ ਵਿੱਚ ਐਥਲੀਟ ਹੈ ਔਰ ਕਈ ਜਿਹੜੀ ਦੂਜੀ ਖੇਡਾਂ ਹੈ ਉਹ ਇਸ ਦੇ ਵਿੱਚ ਜੇ ਨੌਜਵਾਨ ਜੁੜੇਂਗੇ ਤਾਂ ਉਹਨਾਂ ਨੂੰ ਵੀ ਦੇਸ਼ ਦੇ ਲਈ ਔਰ ਖੇਡਣ ਦਾ ਮਾਣ ਹਾਸਿਲ ਹੋਵੇਗਾ ਔਰ ਪੰਜਾਬ ਦਾ ਨਾਮ ਵੀ ਉਹ ਰੋਸ਼ਨ ਕਰਨਗੇ। ਇਸ ਦੇ ਲਈ ਮੈਂ ਜਿਹੜੇ ਆਲ ਇੰਡੀਆ ਕਮੇਟੀ ਦੇ ਪੈਰਾ ਓਲੰਪਿਕ ਦੇ ਚੇਅਰਮੈਨ ਹੈ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ, ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਇਸ ਦੇ ਨਾਲ ਜੋੜਾਂਗਾ ਔਰ ਪੰਜਾਬ ਦਾ ਨੌਜਵਾਨ ਦੇਸ਼ ਦਾ ਨਾਮ ਰੋਸ਼ਨ ਕਰੇਗਾ।
आपको शर्मा योगेश जी ने इतना अच्छा प्रोग्राम यहाँ किया है, इसके लिए बहुत बधाई के पात्र हैं। और ये पावर लिफ्टिंग का ऑफिस बनाया, मैं ये नहीं कह रहा, ये पैरा का भी ऑफिस यहीं रहेगा, क्योंकि पावर लिफ्टिंग और पैरा दोनों एक ही, वो कहते हैं ना, एक ही बाप की संतान हैं। इसलिए इसके अंदर पावर लिफ्टिंग के अलावा और पैरा गेम्स के बारे में भी पूरा यहाँ पर ऑफिस बनाइए आप, ये मेरी एक प्रार्थना है आपसे।
बहुत बहुत धन्यवाद मीडिया बंधु और जो हमारी टीम के अहम सदस्य योगेश शर्मा जी, जिसने पैरा पावर लिफ्टिंग के ये ऑफिस का आज उद्घाटन किया है और पैरा स्पोर्ट्स को, पैरा पावर लिफ्टिंग को बढ़ाने का जो उसने कार्यभार अपने कंधों पे लिया है, तो मैं इसको बधाई देता हूँ और शुभकामनाएं देता हूँ कि ये पंजाब में पैरा पावर लिफ्टिंग के लिए काम करे और जो टैलेंट गांव में है उनको ढूंढ के आइडेंटिफाई करके और नेशनल और इंटरनेशनल लेवल पे उसको आगे बढ़ाने का काम करे। नहीं नहीं, मैं तो पैरा पावर लिफ्टिंग का चेयरमैन हूँ, वाइस प्रेसिडेंट सांगवान साहब हैं। हाँ, तो इस सवाल का जवाब सांगवान साहब।
ਇਹ ਸਰ ਉਰੇ ਜੇਪੀ ਸਿੰਘ ਸਰ ਜੀ ਆਏ ਜੀ ਆਏ ਸੀ, ਜੋ ਚੇਅਰਮੈਨ ਨੇ power lifting para power lifting India ਦੇ, ਤੇ ਨਾਲ ਉਹਨਾਂ ਦੇ ਸਰ ਸ਼੍ਰੀ ਸੱਤਿਆ ਪ੍ਰਕਾਸ਼ ਸਾਂਗਵਾਨ ਜੀ ਆਏ ਸੀ, ਜੋ ਵਾਈਸ ਪ੍ਰੈਜ਼ੀਡੈਂਟ ਨੇ ਪੈਰਾਲੰਪਿਕ ਕਮੇਟੀ ਆਫ ਇੰਡੀਆ ਦੇ। ਉਰੇ ਆਪਣਾ ਜਿਹੜੇ ਆਫਿਸ ਦੀ ਓਪਨਿੰਗ ਕੀਤੀ ਹੈ, ਇਹ ਹੈਗੀ ਹੈ ਪੈਰਾ ਪਾਵਰ ਲਿਫਟਿੰਗ ਦਾ, ਇਹ ਪੰਜਾਬ ਦਾ ਆਫਿਸ ਬਣਾਇਆ ਔਰ ਉਸ ਦੀ ਓਪਨਿੰਗ ਸੀ। ਔਰ ਉਹਨਾਂ ਨੇ ਐਜ਼ ਏ ਮੈਨੂੰ ਅਪਾਇੰਟ ਕੀਤਾ ਯੋਗੇਸ਼ ਸ਼ਰਮਾ ਨੂੰ director of para athlete development. ਤੇ ਬਸ ਸਰ ਸੋਚ ਇਹੀ ਹੈ ਸਾਡੀ ਸਭ ਦੀ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਮੈਂ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ ਵੀ ਜਿੰਨੇ ਵੀ ਆਪਣੇ ਪੈਰਾ ਦੇ ਅੰਡਰ ਪਲੇਅਰ ਆਉਂਦੇ ਨੇ, ਜੋ ਜਿੰਨੇ ਵੀ ਬੱਚੇ ਕਿਸੇ ਤਰੀਕੇ ਪਹਿਲਾਂ ਜੋ ਲੋਕਾਂ ਦੀ ਸੋਚ ਹੁੰਦੀ ਸੀ ਵੀ ਫਿਜ਼ੀਕਲੀ ਜੋ ਫਿੱਟ ਨਹੀਂ ਹੈਗੇ, ਜੋ ਹੈਂਡੀਕੈਪ ਨੇ, ਬਟ ਉਹ ਪੁਰਾਣੀ ਸੋਚ ਸੀ ਸਰ। ਮੇਰੇ ਹਿਸਾਬ ਨਾਲ ਜਿਹੜੇ ਬੱਚੇ ਇਸ ਤਰੀਕੇ ਦੀ ਪਹਿਲਾਂ ਡਿਸੇਬਿਲਟੀ ਮੰਨੀ ਜਾਂਦੇ ਸੀ, ਉਹ ਅੱਜ ਦੀ ਡੇਟ 'ਚ ਅਬਿਲਿਟੀ ਹੈ ਸਰ।
ਦਿਵਿਆਂਗ ਖਿਡਾਰੀਆਂ
ਹਾਂ, ਦਿਵਿਆਂਗ ਜਿਹੜੇ ਪਲੇਅਰ ਨੇ, ਉਹ ਮੇਰੇ ਹਿਸਾਬ ਨਾਲ ਅੱਜ ਦੀ ਡੇਟ 'ਚ ਪੂਰੇ ਐਬਿਲਿਟੀ ਵਾਲੇ ਨੂੰ ਵੱਧ ਵਧੀਆ ਪਰਫੋਰਮੈਂਸ ਦਿੰਦੇ ਨੇ। ਔਰ ਇਸ ਤਰੀਕੇ ਜਿਵੇਂ ਆਪਣੇ ਇੰਡੀਆ ਦੇ ਮੈਕਸੀਮਮ ਅੱਛੇ ਪਲੇਅਰ ਪੈਰਾ 'ਚ ਜਾ ਕੇ ਮੈਡਲਸ ਲੈ ਰਹੇ ਨੇ, ਉਵੇਂ ਸਾਡੀ ਸੋਚ ਹੈ ਵੀ ਅਸੀਂ ਡਿਸਟ੍ਰਿਕਟ ਲੈਵਲ ਤੋਂ ਸਟਾਰਟ ਕਰਕੇ ਪਿੰਡਾਂ 'ਚੋਂ ਜਿਹੜੇ ਬੱਚੇ ਡਿਜ਼ਰਵਿੰਗ ਕੈਂਡੀਡੇਟ ਨੇ, ਜਿਨ੍ਹਾਂ ਨੂੰ ਪ੍ਰੋਪਰ ਡਾਇਰੈਕਸ਼ਨ ਨਹੀਂ ਮਿਲ ਰਹੀ ਹੈਗੀ, ਉਹਨਾਂ ਨੂੰ ਅਸੀਂ ਗਾਈਡ ਕਰੀਏ, ਟ੍ਰੇਨਿੰਗ ਪ੍ਰੋਗਰਾਮਸ ਦਈਏ ਅਤੇ ਉਹਨਾਂ ਨੂੰ ਅੱਗੇ ਪੈਰਾ ਦੇ ਵਿੱਚ ਆਪਾਂ ਸ਼ਾਮਿਲ ਕਰਕੇ ਵਧੀਆ ਤਰੀਕੇ ਮੈਡਲ ਵਗੈਰਾ ਉਹਨਾਂ ਤੋਂ ਲਵਾਈਏ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.